Lokchetnatv ਤੇ ਸਭ ਤੋਂ ਪਹਿਲਾਂ ਤੁਹਾਡਾ ਹਾਰਦਿਕ ਸਵਾਗਤ। ਮੈਂ ਹਾਂ ਤੁਹਾਡੇ ਨਾਲ ਤੁਹਾਡਾ ਆਪਣਾ ਸ਼ਮਸ਼ੇਰ ਪੁਰਖਾਲਵੀ। ਅੱਜ ਗੱਲ ਕਰਾਂਗੇ ਅ, ਮਿਊਨਿਸਪਲ ਕਾਰਪੋਰੇਸ਼ਨ ਮੁਹਾਲੀ ਦੀ। ਮੁਹਾਲੀ ਮਿਊਨਿਸਪਲ ਕਾਰਪੋਰੇਸ਼ਨ ਜਿਹੜੀ ਕਿ ਐਮਸੀ ਭਵਨ ਇਹਨਾਂ ਦਾ ਦਫ਼ਤਰ ਸੈਕਟਰ ਅਠਾਹਠ ਮੁਹਾਲੀ ਦੇ ਵਿੱਚ ਹੈ, ਔਰ ਅਠਾਹਠ ਮੁਹਾਲੀ ਦੇ ਵਿੱਚ ਵੀ ਜਿਹੜਾ ਇੱਕ ਪੰਜਾਬ ਵਿਜੀਲੈਂਸ ਬਿਊਰੋ ਹੈ, ਉਸ ਦਾ ਵੀ ਦਫ਼ਤਰ ਹੈ। ਹੁਣ ਜੇ ਆਪਾਂ ਗੱਲ ਕਰੀਏ ਕਿ ਮਿਊਨਿਸਪਲ ਕਾਰਪੋਰੇਸ਼ਨ ਮੁਹਾਲੀ ਦੇ ਵਿੱਚ ਕੀ ਗੋਰਖ ਧੰਦਾ ਚੱਲਦਾ ਹੈ, ਉੱਥੇ ਕਿਸ ਤਰ੍ਹਾਂ ਦੀਆਂ ਹੇਰਾਫੇਰੀਆਂ, ਉੱਥੇ ਕਿਸ ਤਰ੍ਹਾਂ ਦਾ ਜਿਹੜਾ ਬਿਰਤਾਂਤ ਚੱਲ ਰਿਹਾ, ਜਿਹਦੇ ਨਾਲ ਜਿੱਥੇ ਆਮ ਲੋਕਾਂ ਦਾ, ਆਮ ਪਬਲਿਕ ਦਾ ਨੁਕਸਾਨ ਹੋ ਰਿਹਾ ਹੈ, ਜਿੱਥੇ ਵਿਕਾਸ ਕੰਮਾਂ ਦੀ ਜਿਹੜੀ ਗੁਣਵੱਤਾ ਹੈ ਉਹਨੂੰ ਲਗਾਤਾਰ ਢਾਹ ਲੱਗ ਰਹੀ ਹੈ, ਉੱਥੇ ਇਸੇ ਆੜ ਦੇ ਵਿੱਚ ਪੰਜਾਬ ਸਰਕਾਰ ਦੇ ਹੁਕਮਾਂ ਦੀ ਸ਼ਰੇਆਮ ਉਲੰਘਣਾ ਕਰਕੇ ਜਿਹੜੀ ਨਗਰ ਨਿਗਮ ਮੁਹਾਲੀ ਦੀ ਅਫਸਰਸ਼ਾਹੀ ਹੈ ਉਹ ਸ਼ਰੇਆਮ ਪੈਸੇ ਬਟੋਰ ਰਹੀ ਹੈ। ਕਈ ਵਾਰ ਵਿਜੀਲੈਂਸ ਬਿਊਰੋ ਪੰਜਾਬ ਨੂੰ ਸ਼ਿਕਾਇਤਾਂ ਕਰਨ ਦੇ ਬਾਵਜੂਦ ਵੀ ਉਹਨਾਂ ਦੇ ਕੰਨ ਦੇ ਉੱਤੇ ਜੂੰ ਨਹੀਂ ਸਰਕਦੀ। ਅੱਜ ਦਾ ਇਹ ਐਪੀਸੋਡ ਤੁਹਾਡੇ ਲਈ, ਪੰਜਾਬ ਦੇ ਲੋਕਾਂ ਦੇ ਲਈ, ਮੁਹਾਲੀ ਸ਼ਹਿਰ ਦੇ ਉਚੇਚੇ ਤੌਰ ਤੇ ਲੋਕਾਂ ਦੇ ਲਈ ਬੜਾ ਖਾਸ ਰਹਿਣ ਵਾਲਾ ਹੈ। ਮੈਂ ਦਰਸ਼ਕਾਂ ਦਾ ਧਿਆਨ ਇਸ ਪਾਸੇ ਲਿਆਉਣਾ ਚਾਹੁੰਦਾ ਕਿ ਬੀਤੇ ਸਮੇਂ ਦੌਰਾਨ ਮੁਹਾਲੀ ਨਗਰ ਨਿਗਮ ਦੇ ਵਿੱਚ ਜਿਹੜੇ ਜਿਹੜੇ ਠੇਕੇਦਾਰਾਂ ਨੂੰ ਭਾਵੇਂ ਕਿ ਈ ਟੈਂਡਰਿੰਗ ਪ੍ਰਣਾਲੀ ਰਾਹੀਂ ਆਪਾਂ ਜਿਹੜਾ ਟੈਂਡਰ ਪਾਉਣ ਦੇ ਜਿਹੜੇ ਐਲੀਜੀਬਲ ਹੁੰਦੇ ਆ, ਟੈਂਡਰ ਪਾਉਂਦੇ ਆ, ਸੋ ਉਹਦੇ ਵਿੱਚ ਕਈ ਅਜਿਹੇ ਠੇਕੇਦਾਰ ਨੇ ਜਿਹੜੇ ਜਿਹੜਾ ਸੀ ਐਸ ਆਰ ਦੇ ਰੇਟ ਨੇ, ਜਿਹੜੇ ਗੌਰਮੈਂਟ ਆਫ ਪੰਜਾਬ ਵੱਲੋਂ ਜਾਂ ਪੀ ਡਬਲਿਊ ਡੀ ਦੀਆਂ ਜਿਹੜੀਆਂ ਸਪੈਸੀਫਿਕੇਸ਼ਨਾਂ ਹੈ ਉਹਦੇ ਰੇਟ ਨਾਲੋਂ ਸੱਠ ਪਰਸੈਂਟ, ਬਾਹਠ ਪਰਸੈਂਟ, ਤਰੇਹਠ ਪਰਸੈਂਟ, ਅਠਾਵਨ ਪਰਸੈਂਟ, ਸਤਵੰਜਾ ਪਰਸੈਂਟ ਉਹ ਰੇਟ ਘੱਟ ਪਾਏ ਜਾਂਦੇ ਆ। ਹੁਣ ਜਦੋਂ ਇੱਕ ਨਿਰਧਾਰਤ ਰੇਟਾਂ ਤੋਂ ਕੋਈ ਠੇਕੇਦਾਰ, ਕੋਈ ਵੀ ਠੇਕੇਦਾਰ ਜੇ ਰੇਟ ਘੱਟ ਪਾਉਂਦਾ ਹੈ ਤੇ ਫਿਰ ਉਸ ਦੀ ਭਰਪਾਈ ਕਿਵੇਂ ਹੁੰਦੀ? ਆਪਾਂ ਮੰਨਿਆ ਜਾ ਸਕਦਾ ਕਿ ਪੰਜ, ਚਾਰ, ਦਸ, ਪੰਦਰਾਂ ਪਰਸੈਂਟ ਕਿਸੇ ਨੇ ਘੱਟ ਪਾ ਲਿਆ। ਹਾਂ, ਕਈ ਵਾਰ ਇਸ ਤਰ੍ਹਾਂ ਵੀ ਹੁੰਦਾ, ਮੈਂ ਦਰਸ਼ਕਾਂ ਨੂੰ ਇਸ ਗੱਲ ਦੀ ਜਾਣਕਾਰੀ ਵੀ ਦੇ ਦਿਆਂ ਕਿ ਕਈ ਵਾਰ ਇਸ ਤਰ੍ਹਾਂ ਹੁੰਦਾ ਹੈ ਕਿ ਜਿਹੜੇ ਲੋਕਲ ਠੇਕੇਦਾਰ ਨੇ ਜਦੋਂ ਉਹਨਾਂ ਕੋਲੇ ਕੰਮ ਨਾ ਹੋਣ, ਉਹ ਵਿਹਲੇ ਬੈਠੇ ਹੋਣ, ਔਰ ਬਾਹਰ ਦੇ ਜਿਹੜੇ ਠੇਕੇਦਾਰ, ਕਿਉਂਕਿ ਈ ਟੈਂਡਰਿੰਗ ਸਿਸਟਮ ਹੈ, ਕੋਈ ਵੀ ਕਿਸੇ ਵੀ ਸਟੇਸ਼ਨ ਤੋਂ ਬੈਠ ਕੇ ਆਪਣੇ ਟੈਂਡਰ ਜਿਹੜਾ ਆਨਲਾਈਨ ਪਾ ਸਕਦਾ। ਸੋ ਜਦੋਂ ਲੋਕਲ ਠੇਕੇਦਾਰ ਵਿਹਲੇ ਬੈਠੇ ਹੋਣ, ਉਹਨਾਂ ਕੋਲੇ ਕੋਈ ਕੰਮ ਨਾ ਹੋਵੇ, ਤਾਂ ਉਹ ਆਪਣੀ ਸਕਿਨ ਬਚਾਉਣ ਲਈ, ਆਪਣੇ ਆਪ ਨੂੰ ਜਿੰਦਾ ਰੱਖਣ ਦੇ ਲਈ ਇੱਕ ਅੱਧਾ ਕੰਮ, ਇੱਕ ਦੋ ਕੰਮ ਘੱਟ ਰੇਟਾਂ ਨਾਲ ਪਾ ਕੇ ਆਪਣਾ ਵਜੂਦ ਜਿਹੜਾ ਉਹ ਮਾਰਕੀਟ ਦੇ ਵਿੱਚ ਕਾਇਮ ਰੱਖਦੇ ਆ। ਪਰ ਜਿਹੜੇ ਬਾਹਰ ਦੇ ਠੇਕੇਦਾਰ ਹੈ, ਉਹ ਲਗਾਤਾਰ ਬਾਹਠ ਬਾਹਠ, ਤਰੇਹਠ ਤਰੇਹਠ ਪਰਸੈਂਟ, ਸੱਠ ਸੱਠ ਪਰਸੈਂਟ ਲੈਸ ਦੇ ਉੱਤੇ ਕੰਮ ਕਰਕੇ, ਉਦਾਹਰਨ ਦੇ ਤੌਰ ਤੇ ਮੈਂ ਤੁਹਾਨੂੰ ਦੱਸ ਦਿਆਂ, ਜੇ ਇੱਕ ਕੰਮ ਇੱਕ ਕਰੋੜ ਦਾ ਹੈ ਤਾਂ ਜੇ ਬਾਹਠ ਪਰਸੈਂਟ ਲੈਸ ਪਾਇਆ ਤਾਂ ਅਠੱਤੀ ਲੱਖ ਰੁਪਈਆ ਰਹਿ ਗਿਆ। ਅਠੱਤੀ ਲੱਖ ਰੁਪਈਏ ਦੇ ਵਿੱਚੋਂ ਉਸ ਦੇ ਜਿਹੜੇ ਡਿਡਕਸ਼ਨਾਂ ਨੇ, ਉਹ ਪੰਦਰਾਂ ਪਰਸੈਂਟ ਡਿਡਕਸ਼ਨ ਹੋ ਜਾਣੀ ਹੈ। ਸੋ ਉਸ ਤੋਂ ਬਾਅਦ ਫਿਰ ਜਿਹੜਾ ਮਿਊਨਿਸਪਲ ਕਾਰਪੋਰੇਸ਼ਨ ਦੇ ਜਿਹੜੇ ਆਫੀਸਰਸ ਨੇ, ਚਾਹੇ ਉਹ ਇੰਜੀਨੀਅਰਿੰਗ ਬ੍ਰਾਂਚ ਦੇ ਆ, ਚਾਹੇ ਅਕਾਊਂਟਸ ਬ੍ਰਾਂਚ ਦੇ ਆ, ਉਹਨਾਂ ਨੇ ਆਪਣਾ ਹਿੱਸਾ ਲੈਣਾ। ਮੋਹਾਲੀ ਸਟੇਸ਼ਨ ਦੀ ਜੇ ਆਪਾਂ ਉਚੇਚੇ ਤੌਰ ਤੇ ਗੱਲ ਕਰੀਏ ਤਾਂ ਇੱਥੇ ਤੇਰਾਂ ਤੋਂ ਲੈ ਕੇ ਪੰਦਰਾਂ ਪਰਸੈਂਟ ਜਿਹੜਾ ਕਮਿਸ਼ਨ ਸ਼ਰੇਆਮ ਚੱਲਦਾ ਹੈ, ਔਰ ਇਸੇ ਕਰਕੇ ਜਿਹੜੀ ਅਫਸਰਸ਼ਾਹੀ ਹੈ ਉਹ ਘਟੀਆ ਗੁਣਵੱਤਾ ਦੇ ਕੰਮਾਂ ਨੂੰ ਪਾਸ ਕਰਕੇ ਔਰ ਹੋਰੇ ਤਰ੍ਹਾਂ ਮਤਲਬ ਅੱਧ ਪਛੱਧ ਕੰਮ ਕੀਤਾ ਜਾਂ ਉਧਰ ਦਾ ਹੇਰਾ ਫੇਰੀਆਂ ਕਰਕੇ ਜਿਹੜਾ ਕੰਮ ਨੂੰ ਉਹ ਬਿੱਲ ਪਾਸ ਕਰ ਦਿੰਦੇ ਆ ਅਜਿਹੇ ਠੇਕੇਦਾਰਾਂ ਦਾ। ਹੁਣ ਤੁਸੀਂ ਦੱਸੋ ਕਿ ਇੱਕ ਕਰੋੜ ਦਾ ਕੰਮ ਕਰਕੇ ਕੋਈ ਵੀ ਠੇਕੇਦਾਰ ਜੇ ਦਸ ਲੱਖ ਰੁਪਇਆ ਘਰ ਨੂੰ ਲੈ ਕੇ ਜਾਂਦਾ ਹੈ ਤੇ ਫਿਰ ਉਹ ਤਾਂ ਕਿਸ ਢੰਗ ਦੇ ਨਾਲ ਆਪਣੇ ਪਰਿਵਾਰ ਨੂੰ ਪਾਲੇਗਾ, ਕਿਸ ਢੰਗ ਨਾਲ ਉਸ ਘਾਟੇ ਦੀ ਭਰਪਾਈ ਕਰੇਗਾ? ਇਹ ਬੜਾ ਅਹਿਮ ਤੇ ਗੰਭੀਰ ਮੁੱਦਾ ਹੈ। ਹੁਣ ਇਹ ਦੇਖਣ ਦੇ ਵਿੱਚ ਆਮ ਤੌਰ ਤੇ ਆਇਆ ਕਿ ਮਿਊਨਿਸਪਲ ਕਾਰਪੋਰੇਸ਼ਨ ਮੁਹਾਲੀ ਦੇ ਵਿੱਚ ਜਿਹੜੇ ਠੇਕੇਦਾਰ, ਕੁਝ ਕੁ ਠੇਕੇਦਾਰ ਐਸੇ ਵੀ ਨੇ ਜਿਹੜੇ ਅਫਸਰਸ਼ਾਹੀ ਦੀ ਗੱਲ ਨਹੀਂ ਮੰਨਦੇ, ਉਹਨਾਂ ਨੂੰ ਉਹਨਾਂ ਦੀ ਮੰਗ ਅਨੁਸਾਰ ਜਿਹੜਾ ਕਮਿਸ਼ਨ ਨਹੀਂ ਦਿੰਦੇ। ਸੋ ਇਸ ਤਰ੍ਹਾਂ ਦੇ ਠੇਕੇਦਾਰ ਉਹਨਾਂ ਨੂੰ ਜਿਹੜਾ ਪ੍ਰਸ਼ਾਸਨ ਵੱਲੋਂ, ਨਗਰ ਨਿਗਮ ਪ੍ਰਸ਼ਾਸਨ ਵੱਲੋਂ ਤੰਗ ਕੀਤਾ ਜਾਂਦਾ। ਤੰਗ ਦਾ ਮੇਰਾ ਭਾਵ ਇਹ ਹੈ ਕਿ ਜਦੋਂ ਅਜਿਹੇ ਠੇਕੇਦਾਰ ਜਿਹੜੇ ਆਪਣਾ ਕਮਿਸ਼ਨ ਅਫਸਰਸ਼ਾਹੀ ਨੂੰ ਨਹੀਂ ਦਿੰਦੇ, ਉਹਨਾਂ ਦੇ ਬਿੱਲਾਂ ਦੇ ਵਿੱਚ ਕਟੌਤੀਆਂ, ਬੇਲੋੜੀਆਂ ਕਟੌਤੀਆਂ ਕਰ ਲਈਆਂ ਜਾਂਦੀਆਂ, ਉਹਨਾਂ ਦੇ ਵਿੱਚ ਕੀਤੇ ਹੋਏ ਕੰਮ ਦੀ ਜਾਣ ਬੁੱਝ ਕੇ ਅਦਾਇਗੀ ਨਹੀਂ ਕੀਤੀ ਜਾਂਦੀ, ਔਰ ਉਹਨਾਂ ਦਾ ਬਿੱਲ ਪਾਸ ਕਰਨ ਵੇਲੇ ਉਹਨਾਂ ਦੀਆਂ ਜਿਹੜੀਆਂ ਫਾਈਲਾਂ ਉਹ ਜਾਣ ਬੁੱਝ ਕੇ ਖੁਰਦ-ਬੁਰਦ ਕਰ ਦਿੱਤੀਆਂ ਜਾਂਦੀਆਂ। ਜੇ ਪੰਜਾਬ ਵਿਜੀਲੈਂਸ ਬਿਊਰੋ ਨਗਰ ਨਿਗਮ ਮੁਹਾਲੀ ਦੇ ਅਕਾਊਂਟਸ ਡਿਪਾਰਟਮੈਂਟ ਔਰ ਉੱਥੋਂ ਦੇ ਇੰਜੀਨੀਅਰਿੰਗ ਬ੍ਰਾਂਚ ਦਾ ਜੇ ਰਿਕਾਰਡ ਚੈੱਕ ਕਰੇ ਤਾਂ ਬਹੁਤ ਸਾਰੀਆਂ ਐਸੀਆਂ ਐਮਬੀ, ਐਮਬੀ ਦਾ ਮਤਲਬ ਮੈਜ਼ਰਮੈਂਟ ਬੁੱਕ, ਜਿਹੜਾ ਕੋਈ ਵੀ ਠੇਕੇਦਾਰ ਕੰਮ ਕਰਦਾ ਹੈ ਉਸ ਦੀ ਜਿਹੜੀ ਮਿਣਤੀ ਹੈ, ਉਸ ਦੀ ਜਿਹੜਾ ਫੀਤਾ ਮਾਰ ਕੇ ਉਸ ਦਾ ਜਿਹੜੀ ਰਿਕਾਰਡ ਐਂਟਰੀ ਹੈ ਉਹ ਮੈਜ਼ਰਮੈਂਟ ਬੁੱਕ ਦੇ ਵਿੱਚ ਹੁੰਦੀ ਹੈ, ਐਮਬੀ ਦੇ ਵਿੱਚ ਹੁੰਦੀ ਹੈ। ਸੋ ਬਹੁਤ ਸਾਰੀਆਂ ਐਮਬੀਜ਼ ਜਾਣ ਬੁੱਝ ਕੇ ਅਫਸਰਾਂ ਨੇ ਖੁਰਦ-ਬੁਰਦ ਕਰਤੀਆਂ, ਤੇ ਉਹ ਉਸ ਤੋਂ ਇਲਾਵਾ ਬਹੁਤ ਸਾਰੀਆਂ ਫਾਈਲਾਂ ਜਿਹਦੇ ਵਿੱਚ ਰੋਲ ਘਚੋਲਾ ਸੀ, ਉਹ ਵੀ ਜਿਹੜਾ ਨਗਰ ਨਿਗਮ ਦੇ ਸੰਬੰਧਿਤ ਅਧਿਕਾਰੀਆਂ ਵੱਲੋਂ ਉਹਨਾਂ ਨੂੰ ਵੀ ਖੁਰਦ-ਬੁਰਦ ਕਰ ਦਿੱਤਾ ਗਿਆ, ਉਹਨਾਂ ਦੀਆਂ ਫੇਕ ਐਫ ਆਈ ਆਰ ਕਰਵਾ ਕੇ।
ਐਫ ਆਈ ਆਰ ਕਰਾ ਕੇ ਉਹ ਆਪਣੇ ਵੱਲੋਂ ਕੀਤੇ ਗਈ ਕਰਪਸ਼ਨ ਨੂੰ ਢੱਕਣ ਦੇ ਲਈ ਉਹ ਉਹਦੀ ਡੁਪਲੀਕੇਟ ਫਾਈਲ ਬਣਾ ਲਈ ਜਾਂਦੀ ਹੈ। ਸੋ ਬਹੁਤ ਸਾਰੇ ਕੰਮਾਂ ਦੀਆਂ ਜਿਹੜੀਆਂ ਜਾਣਬੁੱਝ ਕੇ ਕਟੌਤੀਆਂ ਕਰਕੇ ਅਜਿਹੇ ਠੇਕੇਦਾਰਾਂ ਨੂੰ ਸਜ਼ਾ ਦਿੱਤੀ ਜਾਂਦੀ ਹੈ, ਜਿਹੜੇ ਕੰਮ ਤਾਂ ਸਹੀ ਕਰਦੇ ਆ ਪਰ ਅਫਸਰਸ਼ਾਹੀ ਨੂੰ ਪੈਸਾ ਨਹੀਂ ਦਿੰਦੇ, ਕਮਿਸ਼ਨ ਨਹੀਂ ਦਿੰਦੇ ਪੰਦਰਾਂ ਪਰਸੈਂਟ। ਸੋ ਇਹਦੇ ਬਾਰੇ ਹੁਣ ਜਿਹੜੇ ਅਜਿਹੇ ਠੇਕੇਦਾਰ ਹੈ ਜਿਹੜੇ ਸਹੀ ਕੰਮ ਕਰਦੇ ਆ, ਜੇ ਉਹ ਕਿਤੇ, ਕਿਉਂਕਿ ਜਿਹੜਾ ਵੀ ਕੰਮ ਅਲੋਟ ਹੁੰਦਾ ਉਹਦੇ ਡਿਊਰੇਸ਼ਨ ਹੁੰਦੀ ਹੈ, ਉਹਦਾ ਸਮਾਂ ਹੁੰਦਾ, ਨਿਰਧਾਰਤ ਸਮਾਂ ਹੁੰਦਾ, ਕੋਈ ਉਹਦੀ ਜਿਹੜੀ ਐਸਟੀਮੇਟਡ ਕਾਸਟ ਹੈ ਉਹਦੇ ਅਕੋਰਡਿੰਗ ਕੋਈ ਤਿੰਨ ਮਹੀਨੇ ਦੇ ਵਿੱਚ ਕੰਮ ਪੂਰਾ ਕਰਨਾ ਹੁੰਦਾ, ਕੋਈ ਛੇ ਮਹੀਨੇ ਦੇ ਵਿੱਚ, ਕੋਈ ਸਾਲ ਦੇ ਵਿੱਚ ਵੀ ਹੁੰਦਾ। ਪਰ ਜਿਹੜੇ ਲੋਕ, ਜਿਹੜੇ ਠੇਕੇਦਾਰ, ਜਿਹੜੇ ਕਰਪਟ ਅਫਸਰਾਂ ਨੂੰ ਪੈਸੇ ਦਾ ਚੜ੍ਹਾਵਾ ਚੜ੍ਹਾਉਂਦੇ ਆ ਜਾਂ ਪੈਸਾ ਦਿੰਦੇ ਆ, ਉਹਨਾਂ ਨੂੰ ਇਹ ਉਸ ਨਿਰਧਾਰਤ ਸਮੇਂ ਤੋਂ ਬਹੁਤ ਸਾਰੀ ਐਗਜ਼ੰਪਸ਼ਨ ਦੇ ਦਿੰਦੇ ਆ। ਉਹ ਸਾਲ-ਸਾਲ, ਦੋ-ਦੋ ਸਾਲ ਕੰਮ ਹੀ ਨਹੀਂ ਕਰਦੇ। ਜਿਹੜੇ ਕੰਮ ਦੀ ਸਮਾਂ ਸੀਮਾ ਤਿੰਨ ਮਹੀਨੇ ਦੀ ਹੈ, ਉਹ ਕੰਮ ਦੋ ਦੋ ਸਾਲ ਨਹੀਂ ਕਰਦੇ, ਤਿੰਨ ਤਿੰਨ ਸਾਲ ਨਹੀਂ ਕਰਦੇ, ਉਹ ਕੰਮ ਲਟਕਦੇ ਰਹਿੰਦੇ ਆ, ਜਿਹਦੇ ਨਾਲ ਆਮ ਪਬਲਿਕ ਜਿਹੜੇ ਵਾਰਡ ਦੇ ਵਿੱਚ, ਜਿਹੜੇ ਇਲਾਕੇ ਦੇ ਵਿੱਚ, ਜਿਸ ਏਰੀਏ ਦੇ ਵਿੱਚ ਉਹ ਕੰਮ ਪਾਸ ਹੋਇਆ ਹੁੰਦਾ, ਜਿਸ ਏਰੀਏ ਦਾ ਉਹ ਐਸਟੀਮੇਟ ਹੁੰਦਾ ਹੈ, ਉਹ ਲੋਕ ਉੱਥੇ ਦੇ ਵਿਪਤਾ ਦੇ ਵਿੱਚ, ਸਮੱਸਿਆਵਾਂ ਦੇ ਵਿੱਚ, ਮੁਸੀਬਤਾਂ ਦੇ ਵਿੱਚ ਘਿਰੇ ਰਹਿੰਦੇ ਆ। ਠੇਕੇਦਾਰ ਕੰਮ ਨਹੀਂ ਕਰਦੇ ਤੇ ਅਫਸਰਸ਼ਾਹੀ, ਕਿਉਂਕਿ ਅਫਸਰਸ਼ਾਹੀ ਕਾਣੀ ਹੈ, ਉਹ ਉਹਨਾਂ ਨੂੰ ਕੁਝ ਕਹਿੰਦੀ ਨਹੀਂ, ਉਹਨਾਂ ਦੇ ਖਿਲਾਫ ਕੋਈ ਵੀ ਪ੍ਰਸ਼ਾਸਕੀ ਕਾਰਵਾਈ ਅਮਲ ਵਿੱਚ ਨਹੀਂ ਲਿਆਉਂਦੀ। ਹਾਂ, ਉਸ ਦੇ ਬਿਲਕੁਲ ਜੇ ਦੂਸਰੇ ਪਾਸੇ ਆਪਾਂ ਦੇਖੀਏ, ਜਿਹੜੇ ਠੇਕੇਦਾਰ ਇਹਨਾਂ ਅਫਸਰਾਂ ਦਾ ਪੇਟ ਪੂਜਾ ਨਹੀਂ ਕਰਦੇ, ਇਹਨਾਂ ਦੀਆਂ ਝੋਲੀਆਂ ਨਹੀਂ ਭਰਦੇ, ਇਹਨਾਂ ਨੂੰ ਪੰਦਰਾਂ ਪਰਸੈਂਟ ਕਮਿਸ਼ਨ ਨਹੀਂ ਦਿੰਦੇ, ਤਾਂ ਉਹਨਾਂ ਠੇਕੇਦਾਰਾਂ ਨੂੰ ਇਹ ਜਿਹੜਾ ਕੰਮ ਦੀ ਆੜ ਦੇ ਵਿੱਚ, ਸਮਾਂ ਸੀਮਾ ਦੀ ਆੜ ਦੇ ਵਿੱਚ ਉਹਨਾਂ ਨੂੰ ਡੀਬਾਰ ਕਰ ਦਿੰਦੇ ਆ, ਉਹਨਾਂ ਨੂੰ ਬਲੈਕ ਲਿਸਟ ਕਰ ਦਿੰਦੇ ਆ। ਸੋ ਇੰਨੀ ਧਾਂਦਲੀ ਇਸ ਮਿਊਨਿਸਪਲ ਕਾਰਪੋਰੇਸ਼ਨ ਮੁਹਾਲੀ ਦੇ ਅੰਦਰ ਚੱਲ ਰਹੀ ਹੈ। ਮੈਂ ਅੱਜ ਜਿਹੜਾ ਇਸ ਚੈਨਲ ਵੱਲੋਂ ਪੰਜਾਬ ਸਰਕਾਰ ਨੂੰ, ਉਚੇਚੇ ਤੌਰ ਤੇ ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਮਾਨ ਸਾਹਿਬ ਨੂੰ ਇਸ ਗੱਲ ਦਾ ਜਿਹੜੀ ਅਪੀਲ ਹੈ ਚੈਨਲ ਵੱਲੋਂ ਉਚੇਚੇ ਤੌਰ ਤੇ ਕਿ ਆਪਣੀ ਵਿਜੀਲੈਂਸ ਬਿਊਰੋ ਪੰਜਾਬ ਨੂੰ ਇਹ ਸਖਤ ਆਦੇਸ਼ ਦੇਣ ਕਿ ਪਿਛਲੇ ਦਸ ਸਾਲਾਂ ਦੇ ਵਿੱਚ, ਪੰਦਰਾਂ ਸਾਲਾਂ ਦੇ ਵਿੱਚ ਮਿਊਨਿਸਪਲ ਕਾਰਪੋਰੇਸ਼ਨ ਮੁਹਾਲੀ ਦੇ ਵਿੱਚ ਜਿੰਨੇ ਵੀ ਕੰਮ ਹੋਏ ਆ, ਉਹਨਾਂ ਦੀ ਜਿਹੜੀ ਗਹਿਰਾਈ ਦੇ ਨਾਲ ਤਫਤੀਸ਼ ਕੀਤੀ ਜਾਵੇ ਔਰ ਉਹਨਾਂ ਦੇ ਵਿੱਚੋਂ ਦੁੱਧ ਦਾ ਦੁੱਧ ਤੇ ਪਾਣੀ ਦਾ ਪਾਣੀ ਕਰਕੇ ਜਿਹੜੇ ਸਰਕਾਰੀ ਪੈਸੇ ਦੀ ਦੁਰਵਰਤੋਂ, ਸਰਕਾਰੀ ਪੈਸੇ ਨਾਲ ਖਿਲਵਾੜ ਹੋਇਆ, ਉਸ ਦੀ ਜਿਹੜੀ ਭਰਪਾਈ ਆ ਸੰਬੰਧਿਤ ਅਧਿਕਾਰੀਆਂ ਕੋਲੋਂ ਕੀਤੀ ਜਾਵੇ। ਇਹ ਵੀ ਸੁਣਨ ਦੇ ਵਿੱਚ ਆਇਆ, ਇਹ ਵੀ ਸਾਡੇ ਸੂਤਰ ਦੱਸਦੇ ਨੇ ਕਿ ਮਿਊਨਿਸਪਲ ਕਾਰਪੋਰੇਸ਼ਨ ਦੇ ਕਿਸੇ ਡਿਪਟੀ ਮੇਅਰ ਨੇ ਮਿਊਨਿਸਪਲ ਕਾਰਪੋਰੇਸ਼ਨ ਮੁਹਾਲੀ ਦੀ ਜਿਹੜੀ ਲਿਖਤੀ ਸ਼ਿਕਾਇਤ ਆ ਵਿਜੀਲੈਂਸ ਬਿਊਰੋ ਨੂੰ ਭੇਜੀ ਵੀ ਸੀ ਤੇ ਕਈ ਠੇਕੇਦਾਰਾਂ ਨੇ ਵੀ ਜਿਹੜੀਆਂ ਸ਼ਿਕਾਇਤਾਂ ਜਿਹੜੀਆਂ ਨਗਰ ਨਿਗਮ ਦੀਆਂ ਕੀਤੀਆਂ, ਪਰ ਵਿਜੀਲੈਂਸ ਬਿਊਰੋ ਨੇ ਉਹ ਕੋਈ ਵੀ ਕਾਰਵਾਈ ਅਜਿਹੇ ਮਾਮਲਿਆਂ ਦੇ ਵਿੱਚ ਨਹੀਂ ਕੀਤੀ, ਜਿਸ ਤੋਂ ਸਪਸ਼ਟ ਹੁੰਦਾ ਹੈ ਕਿ ਇਹਨਾਂ ਨਗਰ ਨਿਗਮ ਦੇ ਅਫਸਰਾਂ ਦੀ ਸ਼ਾਇਦ ਕਿਤੇ ਨਾ ਕਿਤੇ ਵਿਜੀਲੈਂਸ ਬਿਊਰੋ ਪੰਜਾਬ ਦੇ ਅਧਿਕਾਰੀਆਂ ਦੇ ਨਾਲ ਵੀ ਕਥਿਤ ਮਿਲੀ ਭੁਗਤ ਹੋਵੇ। ਸੋ ਇਸ ਚੈਨਲ ਵੱਲੋਂ ਪੰਜਾਬ ਸਰਕਾਰ ਨੂੰ ਜਿਹੜੀ ਪੈਸੇ ਦੀ ਬਰਬਾਦੀ ਹੋ ਰਹੀ ਹੈ ਸਰਕਾਰੀ ਖਜ਼ਾਨੇ ਦੀ, ਉਹਨੂੰ ਰੋਕਣ ਲਈ ਵਿਜੀਲੈਂਸ ਬਿਊਰੋ ਇਸ ਗੱਲ ਦੀ ਕਾਰਵਾਈ ਕਰਕੇ ਪਿਛਲੇ ਦਸ ਬਾਰਾਂ ਪੰਦਰਾਂ ਸਾਲ ਦੇ ਕੀਤੇ ਹੋਏ ਕੰਮਾਂ ਦੀ ਜਿਹੜੀ ਜਾਂਚ ਹੈ ਉਹ ਨਿਰਪੱਖ ਤੌਰ ਤੇ ਉੱਚ ਪੱਧਰੀ ਜਾਂਚ ਕਰਕੇ ਦੋਸ਼ੀ ਅਧਿਕਾਰੀਆਂ ਦੇ ਵਿਰੁੱਧ ਜਿਹੜੀ ਪ੍ਰਸ਼ਾਸਕੀ ਤੇ ਕਾਨੂੰਨੀ ਕਾਰਵਾਈ ਅਮਲ ਵਿੱਚ ਲਿਆਵੇ, ਤਾਂ ਜੋ ਸ਼ਹਿਰ ਮੋਹਾਲੀ ਦੇ ਲੋਕਾਂ ਨੂੰ ਦੇ ਨਾਲ ਜਿਹੜੀ ਹੋ ਰਹੀ ਜ਼ਿਆਦਤੀ, ਉਹਨਾਂ ਦੇ ਨਾਲ ਨਾਇਨਸਾਫੀ ਹੈ ਜਾਂ ਸਰਕਾਰੀ ਪੈਸੇ ਦੀ ਦੁਰਵਰਤੋਂ ਹੈ, ਉਹਨੂੰ ਠੱਲ ਪਾਈ ਜਾ ਸਕੇ।
ਦੇਖੋ, ਗੱਲ ਇਹ ਹੈ ਕਿ ਮਤਲਬ ਇਸ ਤਰ੍ਹਾਂ ਨਹੀਂ ਹੈਗਾ ਵੀ ਕੰਮ ਲੋਕਾਂ ਨੂੰ ਫਾਇਦਾ ਨਹੀਂ ਮਿਲ ਰਿਹਾ। ਮਤਲਬ ਪਹਿਲਾਂ ਜਿਹੜੀ ਬਜਟ ਦੀ ਤੁਸੀਂ ਗੱਲ ਕੀਤੀ ਆ, ਜਿਹੜਾ ਬਜਟ ਹੈਗਾ ਉਹ ਅਸੀਂ ਦੋ ਸੌ ਤੇਰਾਂ ਕਰੋੜ ਦਾ ਬਣਾ ਕੇ ਭੇਜਿਆ ਸੀਗਾ ਸਰਕਾਰ ਨੂੰ, ਉਹ ਇੱਕ ਸੌ ਅਠਾਸੀ ਕਰੋੜ ਦਾ ਜਿਹੜਾ ਹੈਗਾ ਪਾਸ ਹੋ ਕੇ ਆਇਆ ਹੈਗਾ। ਔਰ ਜਿਹੜੇ ਕੰਮ ਅਧੂਰੇ ਨੇ, ਕੁਝ ਕੰਮ ਚੱਲ ਰਹੇ ਨੇ, ਕੁਝ ਕੰਮ ਪੂਰੇ ਹੋ ਚੁੱਕੇ ਨੇ, ਉਹਨਾਂ ਵਿੱਚ ਥੋੜ੍ਹੀ ਜਿਹੀ ਕਿਤੇ ਨਾ ਕਿਤੇ ਕਮੀ ਪੇਸ਼ੀ ਹੈਗੀ ਆ। ਉਹ ਕਮੀ ਪੇਸ਼ੀ ਇਹ ਹੈ ਕਿ ਕੁਛ ਕੰਮ ਜਿਹੜੇ ਅਸੀਂ ਹੁਣੇ ਮੀਟਿੰਗ ਕਰਕੇ ਜੇ ਹਟੇ ਆ, ਸਾਰੇ ਅਫਸਰ ਸਾਹਿਬਾਨ ਬੁਲਾਏ ਸੀਗੇ, ਕਮਿਸ਼ਨਰ ਸਾਹਿਬ ਵੀ ਬੈਠੇ ਸੀਗੇ। ਅਸੀਂ ਫਾਈਲਾਂ ਮੈਂ ਸਾਰੀਆਂ ਮੰਗਵਾਈਆਂ ਨੇ, ਕਿਹੜੇ ਕਿਹੜੇ ਕੰਮ ਨੇ, ਕਿਉਂਕਿ ਬਰਸਾਤ ਦਾ ਜਿਹੜਾ ਮੌਸਮ ਲੰਘ ਕੇ ਗਿਆ ਔਰ ਉਸ ਤੋਂ ਬਾਅਦ ਕਾਫੀ ਜਿਹੜੇ ਕੰਮ ਹੈਗੇ ਨੇ ਉਹ ਟੈਂਡਰ ਪਾਸ ਹੋ ਚੁੱਕੇ ਨੇ ਅਤੇ ਕੰਮਾਂ ਦੇ ਵਰਕ ਆਰਡਰ ਮਤਲਬ ਦੇਣੇ ਹੈਗੇ ਨੇ ਅਸੀਂ, ਉਹ ਅਸੀਂ ਨੈਕਸਟ ਵੀਕ ਦੇ ਦਾਂਗੇ। ਔਰ ਜਿਹੜੇ ਕੰਮ ਅਧੂਰੇ ਨੇ ਉਹ ਸਾਰੇ ਕੰਮ ਜਿਹੜੇ ਹੈਗੇ ਆ ਉਹ ਪੂਰੇ ਹੋ ਜਾਣਗੇ।
ਕਈ ਵਾਰ ਜਦੋਂ ਵਿਕਾਸ ਕੰਮਾਂ ਦੇ ਉਦਘਾਟਨ ਦਾ ਜਾਂ ਸ਼ੁਰੂਆਤ ਦਾ ਕਰਨ ਦੀ ਗੱਲ ਹੋਵੇ ਜਾਂ ਉਹਨਾਂ ਦਾ ਕਿਸੇ ਵੀ ਤਰ੍ਹਾਂ ਦਾ ਜਦੋਂ ਕਰਦੇ ਆ, ਸ਼ੁਰੂਆਤ ਕਰਦੇ ਆ, ਚਾਹੇ ਉਹਦਾ ਉਦਘਾਟਨ ਕਰਦੇ ਆ, ਚਾਹੇ ਉਹਦਾ ਨੀਂਹ ਪੱਥਰ ਰੱਖਦੇ ਆ, ਉਹਦੇ ਵਿੱਚ ਸਥਾਨਕ ਐਮਐਲਏ ਔਰ ਮੇਅਰ ਸਾਹਿਬ ਤੁਹਾਡਾ ਕਈ ਵਾਰ ਪੇਚ ਫਸ ਜਾਂਦਾ, ਕਿਆ ਇਹਦੇ ਵਿੱਚ ਕਿੰਨੀ ਕੁ ਸੱਚਾਈ ਹੈ ਜਾਂ ਇਹਨੂੰ ਕਿਸ ਤਰ੍ਹਾਂ ਦੇਖਦੇ ਹੋ?
ਦੇਖੋ, ਗੱਲ ਇਹ ਹੈ ਕਿ ਸਰਕਾਰ ਅੱਜ ਆਮ ਆਦਮੀ ਪਾਰਟੀ ਦੀ ਆ ਔਰ ਇੱਥੋਂ ਦੇ ਮੌਜੂਦਾ ਐਮ ਐਲ ਏ ਨੇ ਉਹ ਕੁਲਵੰਤ ਸਿੰਘ ਹੈਗੇ ਨੇ, ਔਰ ਮੈਂ ਐਜ ਏ ਮੇਅਰ ਮੇਰੀ ਜ਼ਿੰਮੇਵਾਰੀ ਬਣਦੀ ਆ ਕਿ ਜਿਹੜੇ ਕਾਰਪੋਰੇਸ਼ਨ ਦੇ ਅਧੀਨ ਕੰਮ ਹੁੰਦੇ ਆ, ਵਿਦਇਨ ਲਿਮਟ ਕੰਮ ਹੁੰਦੇ ਆ, ਉੱਥੇ ਉਹ ਮੇਰੇ ਮੇਰੇ ਹੀ ਪਾਸ ਕੀਤੇ ਹੋਏ ਸਾਰੇ ਕੰਮ ਹੁੰਦੇ ਅਤੇ ਮੇਰੇ ਹੀ ਜ਼ਿੰਮੇਵਾਰੀ ਬਣਦੀ ਹੈ ਕਿ ਮੈਂ ਉਹਨਾਂ ਦਾ ਉਦਘਾਟਨ ਕਰਾਂ। ਔਰ ਕਈ ਜਗ੍ਹਾ ਐਮ ਐਲ ਏ ਸਾਹਿਬ ਵੀ ਲਾਹਾ ਖੱਟਣ ਵਾਸਤੇ ਆ ਜਾਂਦੇ ਆ, ਸੋ ਮੈਨੂੰ ਤਾਂ ਕੋਈ ਇਤਰਾਜ਼ ਨਹੀਂ ਇਸ ਗੱਲ ਦਾ ਜੇ ਕਿਤੇ ਉਹ ਉਦਘਾਟਨ ਕਰ ਵੀ ਲੈਣ, ਪਰ ਮੈਂ ਉਹਨਾਂ ਤੋਂ ਇੱਕ ਬੇਨਤੀ ਕਰਦਾ ਕਿ ਸਰਕਾਰ ਉਹਨਾਂ ਦੀ ਆ, ਜਿਹੜੇ ਕੰਮ ਅਧੂਰੇ ਨੇ ਉਹ ਕੰਮ ਨਾਲ ਹੋ ਕੇ ਪੂਰੇ ਕਰਵਾਉਣ। ਜਿਵੇਂ ਕਿ ਸਾਡਾ ਸਫਾਈ ਦਾ ਕੰਮ ਹੈਗਾ, ਸਫਾਈ ਦੀ ਹਾਲਤ ਥੋੜ੍ਹੀ ਜਿਹੀ ਪਤਲੀ ਆ ਔਰ ਉੱਥੇ ਉਹ ਮਤਲਬ ਮਦਦ ਕਰਨ ਦੀ ਬਜਾਏ ਰੋਕਣ ਨਾ, ਤਾਂ ਕਿਹੜਾ ਕੰਮ ਹੈਗਾ ਉਹ ਸਹੀ ਅਤੇ ਸਮੂਥ ਚੱਲ ਸਕੇ, ਕਿਉਂਕਿ ਜਿਹੜੇ ਮੋਹਾਲੀ ਸ਼ਹਿਰ ਦੇ ਲੋਕ ਨੇ, ਜਿਹੜਾ ਮੋਹਾਲੀ ਸ਼ਹਿਰ ਜਾਣਿਆ ਜਾਂਦਾ ਉਹ ਸਫਾਈ ਕਰਕੇ ਜਾਣਿਆ ਜਾਂਦਾ ਔਰ ਸਫਾਈ ਪਸੰਦ ਲੋਕ ਨੇ। ਔਰ ਮੈਂ ਇਸ ਚੀਜ਼ ਦੀ ਬੇਨਤੀ ਕਰਦਾ ਕਿ ਸਾਨੂੰ ਸਾਰਿਆਂ ਨੂੰ ਇਕੱਠੇ ਹੋ ਕੇ ਸ਼ਹਿਰ ਨੂੰ ਸਾਫ਼ ਰੱਖਣਾ ਸਾਡੀ ਜ਼ਿੰਮੇਵਾਰੀ ਬਣਦੀ ਹੈ।
ਇੱਕ ਮੇਅਰ ਸਾਹਿਬ ਹੋਰ ਦੱਸੋ ਕਿ ਜਿਵੇਂ ਬਹੁਤ ਸਾਰੇ ਠੇਕੇਦਾਰ ਮਿਊਨਿਸਪਲ ਕਾਰਪੋਰੇਸ਼ਨ ਮੋਹਾਲੀ ਦੇ ਵਿੱਚ ਕੰਮ ਕਰਦੇ ਆ, ਕਈ ਕੰਮ, ਹਰ ਕੰਮ ਦੀ ਜਿਹੜੀ ਮਨਿਆਦ ਹੁੰਦੀ ਹੈ, ਮਿਆਦ ਹੁੰਦੀ ਹੈ, ਉਹਦੀ ਲਿਮਟ ਹੁੰਦੀ ਹੈ ਕਿ ਤਿੰਨ ਮਹੀਨੇ ਚ, ਛੇ ਮਹੀਨੇ ਚ ਕਰਨਾ। ਬਹੁਤ ਸਾਰੇ ਕੰਮ ਇਸ ਤਰ੍ਹਾਂ ਦੇ ਆ ਜਿਹੜੇ ਦੋ ਦੋ ਤਿੰਨ ਤਿੰਨ ਸਾਲ ਤੋਂ ਠੇਕੇਦਾਰਾਂ ਨੂੰ ਅਲਾਟ ਕੀਤੇ ਗਏ ਆ, ਪਰੰਤੂ ਉਹ ਗਰਾਊਂਡ ਲੈਵਲ ਤੇ ਉਹਨਾਂ ਨੂੰ ਜਿਹੜਾ ਕੀਤਾ ਨਹੀਂ ਗਿਆ। ਇਹਦੇ ਪਿੱਛੇ ਕਾਰਨ ਕੀ ਮੰਨਦੇ?
ਮੈਂ ਹੁਣੇ ਲਿਸਟ ਮੰਗੀ ਆ, ਪਹਿਲਾਂ ਹੁਣੇ ਮੀਟਿੰਗ ਹੋ ਕੇ ਹਟੀ, ਉਸ ਤੋਂ ਬਾਅਦ ਮੈਂ ਲਿਸਟ ਮੰਗੀ ਆ ਕਿ ਜਿਹੜੇ ਕੰਮ ਬਹੁਤ ਪੁਰਾਣੇ ਹੋ ਗਏ ਨੇ, ਪੈਂਡਿੰਗ ਕੰਮ ਨੇ, ਹੁਣ ਤੱਕ ਨਹੀਂ ਹੋਏ, ਔਰ ਉਹਨਾਂ ਜਿਹੜੇ ਠੇਕੇਦਾਰ ਦੇ ਪਾਰਟ 'ਤੇ ਗਲਤੀ ਹੈਗੀ ਤਾਂ ਠੇਕੇਦਾਰ ਦੇ ਖਿਲਾਫ ਕਾਰਵਾਈ ਹੋਣੀ ਬਣਦੀ ਆ। ਜੇਕਰ ਕਿਤੇ ਸਾਡੇ ਦਫ਼ਤਰ ਦੇ ਪਾਰਟ 'ਤੇ ਕਿਤੇ ਕੋਈ ਕਮੀ ਪੇਸ਼ੀ ਹੈਗੀ ਹੈ ਤੇ ਅਸੀਂ ਉਹ ਵੀ ਚੈੱਕ ਕਰਨੀ ਆ। ਜੇ ਕੋਈ ਦਫ਼ਤਰ ਅਫਸਰ ਦੇ ਮਤਲਬ ਕੋਈ ਪਾਰਟ ਦੀ ਕਮੀ ਹੈ ਤਾਂ ਉਹਦੇ ਵੀ ਅਸੀਂ ਖਿਲਾਫ ਲਿਖ ਕੇ ਭੇਜਾਂਗੇ।
ਜਿਹੜੇ ਤੁਸੀਂ ਟੈਂਡਰ ਲਗਾਉਂਦੇ ਹੋ, ਵੀ ਟੈਂਡਰ ਹੁੰਦੀ ਹੈ, ਉਹਦੇ ਵਿੱਚ ਬਹੁਤ ਸਾਰੇ ਪਿਛਲੇ ਸਮੇਂ ਦੌਰਾਨ ਪਿਛਲੇ ਕਈ ਸਾਲਾਂ ਤੋਂ ਦੇਖਣ ਨੂੰ ਮਿਲਿਆ ਕਿ ਜਿਹੜੇ ਠੇਕੇਦਾਰ ਹੈ ਬਹੁਤ ਜ਼ਿਆਦਾ ਲੈਸ ਸੀ ਐਸ ਆਰ ਦੇ ਰੇਟਾਂ ਤੋਂ ਬਹੁਤ ਜ਼ਿਆਦਾ ਘੱਟ ਪਾ ਦਿੰਦੇ ਆ। ਉਹਦੇ ਨਾਲ ਜਿਹੜੀ ਗੁਣਵੱਤਾ ਹੈਗੀ ਹੈ ਕੰਮ ਦੀ, ਉਹਦੇ ਉੱਤੇ ਵੀ ਕੋਈ ਅਸਰ ਪੈਂਦਾ?
ਜੀ, ਉਹਦੇ 'ਚ ਮੈਂ ਤਾਂ ਸਗੋਂ ਇਹ ਕਹਿਣਾ ਕਿ ਦੇਖੋ, ਜੇ ਬਾਈ ਚਾਂਸ ਜਦੋਂ ਕੋਈ ਸੱਠ ਪਰਸੈਂਟ ਲੈਸ ਪੈ ਜਾਂਦਾ, ਉਹਦੇ 'ਤੇ ਇਹ ਲੱਗਦਾ ਹੈ ਕਿ ਮਤਲਬ ਵੀ ਜਾਂ ਤਾਂ ਉਹ ਜਿਹੜਾ ਉਹਦਾ ਐਸਟੀਮੇਟ ਹੈਗਾ ਉਹ ਸਹੀ ਨਹੀਂ ਬਣਿਆ ਹੋਇਆ ਹੈਗਾ, ਜਾਂ ਫਿਰ ਜਿਹੜਾ ਬੰਦਾ ਕੰਮ ਸੱਠ ਪਰਸੈਂਟ ਲੈਸ 'ਤੇ ਕੰਮ ਕਰੂਗਾ, ਇਹਦਾ ਮਤਲਬ ਕੰਮ ਨਹੀਂ ਕਰਦਾ, ਬਿੱਲ ਇਸ ਤਰ੍ਹਾਂ ਹੀ ਪਾਸ ਕਰਵਾ ਲੂਗਾ ਉਹ। ਮੈਂ ਉਸ ਤਰ੍ਹਾਂ ਕਿਹਾ ਕਿ ਇਹਨੂੰ ਵੀ ਆਪਾਂ ਚੈੱਕ ਰੱਖੀਏ ਤਾਂ ਕਿ ਜਿਹੜਾ ਕੋਈ ਬੰਦਾ ਵੀ ਉਹ ਕਿਵੇਂ ਜ਼ਿਆਦਾ ਉਹ ਸਰਵਾਈਵ ਕਿਵੇਂ ਕਰ ਰਿਹਾ, ਜੇਕਰ ਸੱਠ ਪਰਸੈਂਟ ਲੈਸ ਪਾ ਕੇ ਕੰਮ ਕਰ ਰਿਹਾ, ਔਰ ਜੇਕਰ ਸੱਠ ਪਰਸੈਂਟ 'ਤੇ ਵੀ ਲੈਸ ਪਾ ਕੇ ਸਰਵਾਈਵ ਕਰ ਰਿਹਾ ਤਾਂ ਇਹਦਾ ਮਤਲਬ ਸਾਡਾ ਐਸਟੀਮੇਟ ਸਹੀ ਨਹੀਂ ਹੈਗਾ। ਸੋ ਇਹ ਕਈ ਗੱਲਾਂ ਹੈਗੀਆਂ ਉਹ ਚੈੱਕ ਕਰਨ ਵਾਲੀਆਂ ਨੇ। ਅਸੀਂ ਉਹ ਵੀ ਮੈਂ ਲਿਸਟ ਮੰਗੀ ਹੈ ਕਿ ਜਿਹੜੇ ਜ਼ਿਆਦਾ ਲੈਸ 'ਤੇ ਕੰਮ ਹੋਏ ਨੇ ਉਹ ਚੈੱਕ ਕਰਵਾਓ ਕਿ ਉਹ ਕੰਮ ਠੀਕ ਹੋ ਰਹੇ ਨੇ ਜਾਂ ਕਮੀ ਪੇਸ਼ੀ ਹੈ।
ਕੁਝ ਮੇਅਰ ਸਾਹਿਬ, ਕੁਝ ਠੇਕੇਦਾਰਾਂ ਵੱਲੋਂ ਜਿਹੜਾ ਨਿਗਮ ਪ੍ਰਸ਼ਾਸਨ ਦੇ ਉੱਤੇ ਇਸ ਗੱਲ ਦੇ ਇਲਜ਼ਾਮ ਲੱਗਦੇ ਆ ਕਿ ਕਮਿਸ਼ਨ ਨਾ ਦੇਣ ਕਰਕੇ, ਉਹਨਾਂ ਦੇ ਜਿਹੜੇ ਪਰਸਨਲ ਉਹਨਾਂ ਦੀਆਂ ਲੋੜਾਂ ਪੂਰੀਆਂ ਨਾ ਕਰਨ ਕਰਕੇ ਠੇਕੇਦਾਰਾਂ ਨੂੰ ਟਾਰਗੇਟ ਕੀਤਾ ਜਾਂਦਾ, ਜਿਨ੍ਹਾਂ ਦੇ ਕੋਈ ਗਲਤੀ ਵੀ ਨਹੀਂ ਹੁੰਦੀ ਉਹਨਾਂ ਨੂੰ ਜਿਹੜੀ ਸਜ਼ਾ ਦੇ ਤੌਰ ਤੇ ਕਿਸੇ ਨੂੰ ਡੀਬਾਰ ਕਰ ਦਿੱਤਾ ਜਾਂਦਾ ਜਾਂ ਕਿਸੇ ਨੂੰ ਬਲੈਕ ਲਿਸਟ ਕਰ ਦਿੱਤਾ ਜਾਂਦਾ। ਲੇਕਿਨ ਜਿਹੜੇ ਡਿਫਾਲਟਰ ਨੇ, ਸਰਕਾਰੀ ਨਿਯਮਾਂ ਦੀ ਉਲੰਘਣਾ ਕਰਕੇ ਟੈਂਡਰ ਪਾਉਂਦੇ ਵੀ ਹੈ ਔਰ ਟੈਂਡਰ ਟੈਂਡਰ ਹਾਸਲ ਵੀ ਕਰਦੇ ਆ, ਉਹਨਾਂ ਦੇ ਖਿਲਾਫ ਜਿਹੜਾ ਨਿਗਮ ਪ੍ਰਸ਼ਾਸਨ ਕਾਰਵਾਈ ਨਹੀਂ ਕਰਦਾ, ਇਹਦੇ ਵਿੱਚ ਦੋਸ਼ੀ ਕੌਣ ਹੈ?
ਦੇਖੋ, ਜਦੋਂ ਪਿੱਛੇ ਕਾਰਪੋਰੇਸ਼ਨ ਦੀ ਆਪਣੀ ਹਾਊਸ ਦੀ ਮੀਟਿੰਗ ਸੀਗੀ, ਉੱਥੇ ਇੱਕ ਵਾਰੀ ਇੱਕ ਚਿੱਠੀ ਆਈ ਸੀ ਕਿ ਜੀ ਇੱਕ ਵਿਜੀਲੈਂਸ ਇਨਕੁਆਇਰੀ ਖੋਲ੍ਹੋ ਕਿ ਕਈ ਜਗ੍ਹਾ 'ਤੇ ਸਾਨੂੰ ਕੋਈ ਲੱਗਦਾ ਕਿ ਮਤਲਬ ਕੋਈ ਤਰੁੱਟੀਆਂ ਨੇ, ਕਿ ਕਈ ਜਗ੍ਹਾ 'ਤੇ ਕੋਈ ਮਤਲਬ ਉਹਨੂੰ ਉਹ ਆਉਂਦੀ ਹੈ ਕਿ ਕਿਤੇ ਪੈਸੇ ਖਾਧੇ ਗਏ ਆ। ਮੈਂ ਇਮੀਡੀਏਟ ਉਹਦੀ ਐਪਲੀਕੇਸ਼ਨ ਲਈ ਅਤੇ ਨਾਲ ਦੀ ਨਾਲ ਮੈਂ ਸਰਕਾਰ ਨੂੰ ਭੇਜਤੀ ਕਿ ਜੀ ਇਹਦੇ ਖਿਲਾਫ ਵਿਜੀਲੈਂਸ ਇਨਕੁਆਇਰੀ ਹੋਣੀ ਚਾਹੀਦੀ ਆ ਔਰ ਵਿਜੀਲੈਂਸ ਦੀ ਕਾਰਵਾਈ ਹੋਣੀ ਚਾਹੀਦੀ ਆ। ਔਰ ਜੇਕਰ ਬਾਈ ਚਾਂਸ ਜਿਵੇਂ ਤੁਸੀਂ ਦੱਸਿਆ ਕਿ ਠੇਕੇਦਾਰਾਂ ਨੂੰ ਕਿਤੇ ਕੋਈ ਪਾਰਸ਼ੈਲਿਟੀ ਹੁੰਦੀ ਆ ਕਿ ਇੱਕ ਠੇਕੇਦਾਰ ਨੂੰ ਟਾਰਗੇਟ ਕੀਤਾ ਜਾਂਦਾ ਕਿ ਜੀ ਇਹਦੇ ਖਿਲਾਫ ਕਾਰਵਾਈ ਕਰੋ ਔਰ ਦੂਸਰਾ ਆਪਣਾ ਆਰਾਮ ਨਾਲ ਕੰਮ ਕਰ ਰਿਹਾ, ਔਰ ਉਹ ਵੀ ਜੇਕਰ ਮੇਰੇ ਧਿਆਨ ਦੇ ਵਿੱਚ ਚੀਜ਼ ਆਊਗੀ ਤਾਂ ਮੈਂ ਅਗਲੀ ਹਾਊਸ ਦੀ ਮੀਟਿੰਗ ਦੇ ਵਿੱਚ ਮੈਂ ਉਹ ਠੇਕੇਦਾਰ ਨੂੰ ਵੀ ਕਹੂੰਗਾ ਕਿ ਸਾਹਮਣੇ ਚਿੱਠੀ ਲੈ ਕੇ ਆ ਔਰ ਸਭ ਦੇ ਸਾਹਮਣੇ ਮੈਂ ਕਹੂੰਗਾ ਜੇਕਰ ਬਾਈ ਚਾਂਸ ਤੇਰਾ ਕੰਮ ਪੈਸਿਆਂ ਕਰਕੇ ਰੁਕਦਾ ਜਾਂ ਪੈਸੇ ਨਾ ਦੇਣ ਕਰਕੇ ਤੈਨੂੰ ਪਰੇਸ਼ਾਨੀ ਝੱਲਣੀ ਪੈਂਦੀ ਆ ਤਾਂ ਉਹਦੇ ਖਿਲਾਫ ਵੀ ਕਾਰਵਾਈ ਕਰਾਂਗੇ।
ਤੁਸੀਂ ਵਾਜਬ ਮੰਨਦੇ ਹੋ ਕਿ ਜਿਹੜੀ ਵਿਜੀਲੈਂਸ ਦੀ ਇਨਕੁਆਇਰੀ ਹੋਣੀ ਚਾਹੀਦੀ ਹੈ, ਜਿਹੜੀ ਵਿਜੀਲੈਂਸ ਹੈ ਉਹ ਇੰਪਾਰਸ਼ਲ ਜਿਹੜੀ ਕਾਰਵਾਈ ਅਮਲ ਵਿੱਚ ਲਿਆ ਸਕਦੀ ਹੈ?
ਦੇਖੋ, ਗੱਲ ਇਹ ਹੈ ਕਿ ਮੇ ਜਿਹੜੀ ਮੇਰੀ ਜ਼ਿੰਮੇਵਾਰੀ ਬਣਦੀ ਆ, ਮੈਂ ਕਿਹਨੂੰ ਕਹਿ ਸਕਦਾ, ਮੈਂ ਮਤਲਬ ਕਿੱਥੇ ਲਿਖ ਕੇ ਭੇਜ ਸਕਦਾ? ਉੱਥੇ ਜਿਹੜੀ ਮੰਗੀ ਗਈ ਸੀ ਇਨਕੁਆਇਰੀ, ਉਹ ਮੰਗੀ ਹੋਈ ਵਿਜੀਲੈਂਸ ਵਾਸਤੇ ਸੀ ਕਿ ਵਿਜੀਲੈਂਸ ਨੂੰ ਇਨਕੁਆਇਰੀ ਭੇਜੋ, ਤੇ ਮੈਂ ਉਹ ਇਮੀਡੀਏਟ ਨਾਲ ਦੀ ਨਾਲ ਮੈਂ ਇਨਕੁਆਇਰੀ ਤੋਂ ਭੇਜਤੀ ਸੀ ਜੀ ਉਹ।
ਕਾਰਪੋਰੇਸ਼ਨ ਦੇ ਅ, ਮੇਰਾ ਖਿਆਲ ਤਤਕਾਲੀ ਡਿਪਟੀ ਮੇਅਰ ਸੀ ਜਾਂ ਸੀਨੀਅਰ ਡਿਪਟੀ ਮੇਅਰ ਸੀ ਸੇਠੀ ਸਾਹਿਬ, ਉਹਨਾਂ ਨੇ ਵੀ ਕੋਈ ਇਸ ਤਰ੍ਹਾਂ ਦੀ ਕੰਪਲੇਂਟ ਜਿਹੜੀ ਵਿਜੀਲੈਂਸ ਨੂੰ ਭੇਜੀ ਸੀ, ਤੁਹਾਨੂੰ ਇਹਦੇ ਬਾਰੇ ਕੋਈ ਇਲਮ ਹੈ?
ਜੀ ਹਾਂ, ਲੈ ਕੇ ਆਏ ਸੀ ਉਹ। ਮੈਂ ਤਾਂ ਕਿਹਾ ਸੀ ਉਹਨਾਂ ਨੂੰ, ਮੈਂ ਉਸ ਟਾਈਮ ਹੀ ਫੜ ਕੇ ਉਹਨਾਂ ਕੋਲ ਤੋਂ ਨਾਲ ਦੀ ਨਾਲ ਮੈਂ ਅੱਗੇ ਉਹ ਜਿਹੜੀ ਫਾਰਵਰਡ ਕਰਤੀ ਸੀ ਉਹ।
ਚਲੋ, ਬਹੁਤ ਬਹੁਤ ਮਿਹਰਬਾਨੀ ਅ, ਮੇਅਰ ਸਾਹਿਬ, ਤੁਸੀਂ ਸਮਾਂ ਕੱਢ ਕੇ ਅੱਜ ਦੇ ਇਸ ਅ, ਅ, ਪ੍ਰੋਗਰਾਮ ਨੂੰ ਆਪਣਾ ਸਮਾਂ ਦਿੱਤਾ।
Thank you ਜੀ, ਧੰਨਵਾਦ ਜੀ, thank you, thank you.
ਸੋ ਜਿਹੜੇ ਜਿਹੜੇ ਦਰਸ਼ਕਾਂ ਨੇ lokchetnatv ਨੂੰ ਹਾਲੇ ਤੱਕ ਸਬਸਕ੍ਰਾਈਬ ਨਹੀਂ ਕਰਿਆ, ਕਿਰਪਾ ਕਰਕੇ ਸਬਸਕ੍ਰਾਈਬ ਕਰ ਲਿਓ ਤਾਂ ਕਿ ਨਵੀਆਂ ਤੇ ਤਾਜ਼ਾ ਜਿਹੜੀਆਂ ਖਬਰਾਂ ਤੁਹਾਡੇ ਤੱਕ ਸਮੇਂ ਸਿਰ ਸਮਾਂਬੱਧ ਤੁਰੰਤ ਪਹੁੰਚ ਸਕਣ। ਬਹੁਤ ਬਹੁਤ ਮਿਹਰਬਾਨੀ, ਸ਼ੱਬਾ ਖੈਰ। ਸੋ ਅੱਜ ਦੇ ਲਈ ਇੰਨਾ ਹੀ। ਅੱਜ ਤੋਂ ਅਗਲੇ ਐਪੀਸੋਡ ਦੇ ਵਿੱਚ ਫਿਰ ਕਿਸੇ ਨਵੇਂ ਮੁੱਦੇ ਦੇ ਨਾਲ ਤੁਹਾਡੇ ਨਾਲ ਰੂਬਰੂ ਹੋਵਾਂਗੇ। ਤਦ ਤੱਕ ਦੇ ਲਈ ਦਿਓ ਇਜਾਜ਼ਤ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।